ਕੀ ਫਤਿਹ। ਅੱਜ ਬੜਾ ਹੀ ਸ਼ੁਭ ਦਿਹਾੜਾ ਹੈ। ਅਸੀਂ ਸਾਰੇ ਜਣੇ ਇੱਥੇ ਗੁਰੂ ਨਾਨਕ ਜੀ ਦੇ ਜਨਮ ਦਿਹਾੜੇ ਨੂੰ ਮਨਾਉਣ ਲਈ ਇਕੱਠੇ ਹੋਏ ਹਾਂ। ਉਹ ਮਾਲਿਕ, ਉਹ ਪਰਮੇਸ਼ਵਰ ਦਾ ਰੂਪ ਲੈ ਕੇ ਪੈਦਾ ਹੋਏ, ਜਿਨ੍ਹਾਂ ਨੇ ਸਾਨੂੰ ਤੁਰ ਕੀ ਬਾਣੀ ਨਾਲ ਜੋੜਿਆ। ਤੁਰ ਕੀ ਬਾਣੀ ਜਿਹੜੀ ਕਿ ਸਾਨੂੰ ਦਿੱਤੀ ਗਈ ਹੈ, ਜਿਹਦੇ ਨਾਲ ਸਾਡਾ ਮਨੁੱਖਾ ਜੀਵਨ ਸਫਲ ਹੋਏਗਾ। ਜਿਹੜੀ ਤੁਰ ਕੀ ਬਾਣੀ ਜੇ ਸਾਡੇ ਹਿਰਦੇ ਵਿੱਚ ਵਸ ਜਾਏ, ਇੱਕ ਇੱਕ ਸ਼ਬਦ ਦੇ ਵਿੱਚ, ਬਾਣੀ ਦੇ ਵਿੱਚ ਸਾਡੇ ਲਈ ਸਿੱਖਿਆ ਹੈ। ਸਾਡੇ ਅੰਦਰ ਜੇ ਸਾਡੇ ਹਿਰਦੇ ਵਿੱਚ ਉਹ ਸਿੱਖਿਆ ਛਪ ਜਾਏ ਤੇ ਮੇਰਾ ਖਿਆਲ ਹੈ ਕਿ ਮਨੁੱਖਾ ਜੀਵਨ ਬਿਲਕੁਲ ਬਿਲਕੁਲ ਸੱਚਾ ਸੁੱਚਾ ਹੋ ਕੇ ਉਸਦੇ ਘਰ ਪ੍ਰਵਾਨ ਹੋਏਗਾ। ਅਸੀਂ ਜਿਤਨਾ ਸ਼ੁਕਰ ਕਰੀਏ ਉਤਨਾ ਥੋੜਾ ਹੈ ਕਿ ਗੁਰੂ ਨਾਨਕ ਨੇ ਆਪ ਰੂਪ ਧਾਰਿਆ ਤੇ ਆਪ ਹੀ ਸਾਨੂੰ ਇਸ ਰਸਤੇ ਤੇ ਲਾ ਕੇ ਗਏ ਕਿ ਅਸੀਂ ਉਸ ਉਹਨਾਂ ਦੇ ਕਦਮਾਂ ਤੇ ਚੱਲ ਸਕੇ, ਬਾਣੀ ਨੂੰ ਪੜ੍ਹ ਸਕੀਏ, ਸਮਝ ਸਕੀਏ, ਉਸ ਕਦਮਾਂ ਤੇ ਚੱਲ ਸਕੀਏ, ਆਪਣਾ ਜੀਵਨ ਸਫਲ ਕਰ ਸਕੀਏ। ਅਸੀਂ ਪ੍ਰਭੂ ਦੀ ਉਸਤਤ ਕਰਦੇ ਹਾਂ ਤੇ ਕੀ ਸਾਨੂੰ ਪ੍ਰਭੂ ਨੂੰ ਸਾਡੇ ਉਸਤਤ ਦੀ ਜ਼ਰੂਰਤ ਹੈ? ਨਹੀਂ, ਪ੍ਰਭੂ ਨੂੰ ਸਾਡੇ ਉਸਤਤ ਦੀ ਜ਼ਰੂਰਤ ਨਹੀਂ ਹੈ। ਜੇ ਅਸੀਂ ਉਸਦੇ ਉਸਤਤ ਕਰਦੇ ਹਾਂ ਤੇ ਅਸੀਂ ਆਪਣੇ ਹੀ ਰੋਗ ਖਤਮ ਕਰਦੇ ਹਾਂ, ਆਪਣੇ ਹੀ ਅੰਦਰ ਜੋ ਕੜੱਤਣ ਹੈ ਉਹ ਖਤਮ ਕਰਦੇ ਹਾਂ। ਅਸੀਂ ਸ਼ਾਂਤ ਹੁੰਦੇ ਹਾਂ ਉਸ ਬਾਣੀ ਨਾਲ ਸੁਣ ਕੇ ਜਾਂ ਪ੍ਰਭੂ ਦੀ ਉਸਤਤ ਕਰਕੇ। ਆਓ ਰਲ ਕੇ ਸ਼ਬਦ ਪੜ੍ਹੀਏ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ। ਕਿ ਅਸੀਂ ਤੇ ਪਾਪੀ ਹਾਂ, ਅਸੀਂ ਆਪਣੇ ਉਹਨਾਂ ਦੀ ਖਿਮਾ ਮੰਗ ਸਕੀਏ ਪਾਪਾਂ ਦੀ। ਆਓ ਰਲ ਕੇ ਸਾਰੇ ਉਹਨਾਂ ਦਾ ਸ਼ਬਦ ਸ਼ਰਵਣ ਕਰੀਏ। ਮਾਧੋ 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 ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ, ਮਾਧੋ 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 ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ, ਮਾਧੋ ਮਾਧੋ
ਮਾਧੋ ਮਾਧੋ
ਮਾਧੋ ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ। ਹਮ ਪਾਪੀ ਤੁਮ ਪਾਪ ਖੰਡਨ, ਹਮ
ਪਾਪੀ ਤੁਮ ਪਾਪ ਖੰਡਨ।
ਨੀਕੋ ਠਾਕੁਰ ਦੇਸਾ,
ਨੀਕੋ ਠਾਕੁਰ ਦੇਸਾ।
ਮਾਧੋ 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 ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ। ਮਾਧੋ ਮਾਧੋ
ਮਾਧੋ ਮਾਧੋ
ਮਾਧੋ ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ। ਹਮ ਮੈਲੇ ਤੁਮ ਉਜਲ ਕਰਤੇ,
ਹਮ ਮੈਲੇ ਤੁਮ ਉਜਲ ਕਰਤੇ।
ਹਮ ਨਿਰਗੁਣ ਤੂੰ ਦਾਤਾ,
ਹਮ ਨਿਰਗੁਣ ਤੂੰ ਦਾਤਾ।
ਹਮ ਮੂਰਖ ਤੁਮ ਚਤੁਰ ਸਿਆਣੇ,
ਹਮ ਮੂਰਖ ਤੁਮ ਚਤੁਰ ਸਿਆਣੇ।
ਹਮ ਮੂਰਖ ਤੁਮ ਚਤੁਰ ਸਿਆਣੇ।
ਹਮ ਮੂਰਖ ਤੁਮ ਚਤੁਰ ਸਿਆਣੇ।
ਤੂੰ ਸਰਬ ਕਲਾ ਕਾ ਗਿਆਤਾ,
ਕਲਾ ਕਾ ਗਿਆਤਾ।
ਮਾਧੋ ਮਾਧੋ
ਮਾਧੋ ਮਾਧੋ
ਮਾਧੋ ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ। ਮਾਧੋ ਮਾਧੋ
ਮਾਧੋ ਮਾਧੋ
ਮਾਧੋ ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ। ਤੁਮ ਸਭ ਸਾਜੇ ਸਾਜ ਨਿਵਾਜੇ,
ਤੁਮ ਸਭ ਸਾਜੇ ਸਾਜ ਨਿਵਾਜੇ।
ਤੁਮ ਸਭ ਸਾਜੇ ਸਾਜ ਨਿਵਾਜੇ।
ਤੁਮ ਸਭ ਸਾਜੇ ਸਾਜ ਨਿਵਾਜੇ।
ਜੀਉ ਪਿੰਡ ਦੇ ਪ੍ਰਾਨਾ,
ਜੀਉ ਪਿੰਡ ਦੇ ਪ੍ਰਾਨਾ।
ਨਿਰਗੁਣਿਆਰੇ ਗੁਣ ਨਹੀਂ ਕੋਈ,
ਨਿਰਗੁਣਿਆਰੇ ਗੁਣ ਨਹੀਂ ਕੋਈ।
ਨਿਰਗੁਣਿਆਰੇ ਗੁਣ ਨਹੀਂ ਕੋਈ।
ਨਿਰਗੁਣਿਆਰੇ ਗੁਣ ਨਹੀਂ ਕੋਈ।
ਹਮ ਅਵਗੁਣ ਬਰੇ ਏਕ ਗੁਣ ਨਾਹੀ, ਰਿਤ ਛਾੜ ਬਿਖੇ ਬਿਖ ਖਾਈ।
ਹਮ ਅਵਗੁਣ
ਹਮ ਅਵਗੁਣ ਬਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੇ ਬਿਖ ਖਾਈ। ਵਾਹਿਗੁਰੂ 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 ਤਨ ਵਾਹਿਗੁਰੂ।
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 ਨਿਰਗੁਣਿਆਰੇ ਗੁਣ ਨਹੀਂ ਕੋਈ,
ਨਿਰਗੁਣਿਆਰੇ ਗੁਣ ਨਹੀਂ ਕੋਈ।
ਤੁਮ ਦਾਨ ਦੇਹੋ ਮਿਹਰਬਾਨਾ,
ਦਾਨ ਦੇਹੋ ਮਿਹਰਬਾਨਾ।
ਮਾਧੋ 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 ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ, ਮਾਧੋ ਮਾਧੋ
ਮਾਧੋ।
ਮਾਧੋ ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ। ਤੁਮ ਕਰੋ ਭਲਾ ਹਮ ਭਲੋ ਨ ਜਾਣੇ,
ਕਰੋ ਭਲਾ ਹਮ ਭਲੋ ਨ ਜਾਣੇ।
ਤੁਮ ਸਦਾ ਸਦਾ ਦਇਆਲਾ,
ਸਦਾ ਦਿਆਲਾ।
ਤੁਮ ਸੁਖਦਾਈ ਪੁਰਖ ਵਿਦਾਤੇ,
ਤੁਮ ਸੁਖਦਾਈ ਪੁਰਖ ਵਿਦਾਤੇ।
ਤੁਮ ਸੁਖਦਾਈ ਪੁਰਖ ਵਿਦਾਤੇ,
ਤੁਮ ਸੁਖਦਾਈ ਪੁਰਖ ਵਿਦਾਤੇ।
ਤੁਮ ਰਾਖੋ ਆਪਣੇ ਬਾਲਾ,
ਆਪਣੇ ਬਾਲਾ।
ਮਾਧੋ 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 ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ, ਮਾਧੋ ਮਾਧੋ
ਮਾਧੋ।
ਮਾਧੋ ਹਮ ਐਸੇ ਤੂੰ ਐਸਾ,
ਮਾਧੋ ਹਮ ਐਸੇ ਤੂੰ ਐਸਾ।
ਤੁਮ ਨਿਦਾਨ ਅਟਲ ਸੁਲਤਾਨ,
ਤੁਮ ਨਿਦਾਨ ਅਟਲ ਸੁਲਤਾਨ,
ਤੁਮ ਨਿਦਾਨ ਅਟਲ ਸੁਲਤਾਨ,
ਤੁਮ ਨਿਦਾਨ ਅਟਲ ਸੁਲਤਾਨ।
ਜੀ ਜੰਤ ਸਭ ਜਾਚੈ,
ਜੀ ਜੰਤ ਸਭ ਜਾਚੈ।
ਕਹੋ ਨਾਨਕ ਹਮ ਇਹ ਹਵਾਲਾ,
ਕਹੋ ਨਾਨਕ ਹਮ ਇਹ ਹਵਾਲਾ।
ਕਹੋ ਨਾਨਕ ਹਮ ਇਹ ਹਵਾਲਾ।
ਕਹੋ ਨਾਨਕ ਹਮ ਇਹ ਹਵਾਲਾ।
ਰਾਖ ਸੰਤਨ ਕੇ ਪਾਛੈ,
ਰਾਖ ਸੰਤਨ ਕੈ ਪਾਛੈ।
ਮਾਧੋ ਮਾਧੋ
ਮਾਧੋ ਮਾਧੋ
ਮਾਧੋ ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ। ਮਾਧੋ ਮਾਧੋ
ਮਾਧੋ ਮਾਧੋ
ਮਾਧੋ ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ। ਹੋਈਆਂ ਭੁੱਲਾਂ ਚੁੱਕਾਂ ਦੀਆਂ ਮਾਫੀਆਂ। ਸ਼ੁਕਰਾਨਾ, ਸ਼ੁਕਰਾਨਾ, ਕੋਟ ਕੋਟ ਸ਼ੁਕਰਾਨਾ ਉਸ ਮਾਲਿਕ ਦਾ ਜਿਸ ਨੇ ਇਹ ਸੇਵਾ ਆਪ ਹੀ ਦਿੱਤੀ, ਆਪ ਹੀ ਬਖਸ਼ੀ, ਆਪ ਹੀ ਕੀਤੀ, ਆਪ ਹੀ ਕਰਾਈ।